ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਪੰਜਾਬ ਦੇ ਵਿੱਚ ਲਗਾਤਾਰ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ ਇਸ ਵਿਚਾਲੇ, ਜਿੱਥੇ ਭਰਾ ਭੈਣ ਅੱਗ ਦੇ ਵਿੱਚ ਝੁਲਸ ਚੁੱਕੇ ਨੇ, ਜਿਸ ਦੌਰਾਨ ਭੈਣ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਭਰਾ ਦੱਸਿਆ ਜਾ ਰਿਹਾ ਕਿ 90% ਅੱਗ ਦੇ ਵਿੱਚ ਝੁਲਸ ਚੁੱਕਿਆ ਹੈ, ਹਾਲਾਂਕਿ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਜੋ ਜਾਣਕਾਰੀ ਮਿਲੀ ਹੈ ਮਾਮਲੇ ਨੂੰ ਲੈ ਕੇ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਦੋਵੇਂ ਭੈਣ ਭਰਾ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਸ ਦੌਰਾਨ ਜਦੋਂ ਕਣਕ ਦੇ ਨਾ.ੜ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ ਤਾਂ ਆਸਮਾਨ ਦੇ ਵਿੱਚ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ, ਜਿਸ ਕਰਕੇ ਮੋਟਰਸਾਈਕਲ ਉੱਤੇ ਸਵਾਰ ਭੈਣ ਭਰਾਵਾਂ ਨੂੰ ਸਾਹਮਣੇ ਕੁਝ ਵੀ ਦਿਖਾਈ ਨਹੀਂ ਦਿੰਦਾ ਅਤੇ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਜਿਸ ਦੌਰਾਨ ਲੜਕੀ ਮੌਕੇ ਤੇ ਹੀ ਝੁਲਸ ਜਾਂਦੀ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਅਤੇ ਦੂਜੇ ਪਾਸੇ ਜੇ ਭਰਾ ਦੀ ਗੱਲ ਕੀਤੀ ਜਾਵੇ ਤਾਂ ਡਾਕਟਰਾਂ ਵੱਲੋਂ ਦੱਸਿਆ ਗਿਆ ਹੈ ਕਿ 90% ਇਹ ਲੜਕਾ ਝੁਲਸ ਚੁੱਕਿਆ ਹੈ, ਜਿਸ ਦੌਰਾਨ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਸਮੇਂ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਰੋਜ਼ਪੁਰ ਫਰੀਦਕੋਟ ਸੜਕ ਉੱਤੇ ਹਾਦਸਾ ਵਾਪਰਿਆ, ਜਿੱਥੇ ਕਣਕ ਦੇ ਨਾ.ੜ ਨੂੰ ਲੱਗੀ ਅੱਗ ਦੇ ਦੌਰਾਨ ਦੋਵੇਂ ਭੈਣ ਭਰਾ ਬੁਰੀ ਤਰੀਕੇ ਦੇ ਨਾਲ ਝੁਲਸ ਜਾਂਦੇ ਨੇ, ਭੈਣ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਤੇਜ਼ ਹਵਾਵਾਂ ਚੱਲਦੀਆਂ ਨੇ, ਜਿਸ ਦੌਰਾਨ ਅੱਗ ਜਲਦੀ ਫੜ ਲੈਂਦੀ ਹੈ, ਜਿਸ ਦੌਰਾਨ ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਸੜ ਕੇ ਸਵਾਹ ਹੋ ਜਾਂਦੀਆਂ ਨੇ, ਜਾਂ ਕਹਿ ਲਿਆ ਜਾਵੇ ਜਿਨ੍ਹਾਂ ਵੱਲੋਂ ਠੇਕੇ ਉੱਤੇ ਜ਼ਮੀਨ ਲੈਤੀ ਹੁੰਦੀ ਹੈ ਉਹਨਾਂ ਦੀ ਜਿਹੜੀ ਕਣਕ ਹੈ ਉਹ ਸੜ ਜਾਂਦੀ ਹੈ। ਤਾਂ ਹੁਣ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਕਣਕ ਦੇ ਨਾ.ੜ ਨੂੰ ਅੱਗ ਲੱਗ ਰਹੀ ਹੈ ਲਗਾਤਾਰ, ਜਿਸ ਦੌਰਾਨ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਰਿਹਾ, ਪਰ ਇਸੇ ਵਿਚਾਲੇ ਜਾਨੀ ਨੁਕਸਾਨ ਵੀ ਸਾਹਮਣੇ ਆਇਆ, ਜਿੱਥੇ ਭੈਣ ਭਰਾ ਦੋਵੇਂ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਨੇ, ਜਿਸ ਦੌਰਾਨ ਲੜਕੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਦੱਸਿਆ ਜਾ ਰਿਹਾ ਕਿ ਇਹ ਜਿਹੜਾ ਘਟਨਾਕ੍ਰਮ ਹੈ ਇਹ 4 ਵਜੇ ਦੇ ਕਰੀਬ ਵਾਪਰਿਆ, ਜਿੱਥੇ ਭੈਣ ਭਰਾ ਜੋ ਕਿ ਫਰੀਦਕੋਟ ਦੇ ਰਹਿਣ ਵਾਲੇ ਨੇ, ਫਿਰੋਜ਼ਪੁਰ ਤੋਂ ਸਿੱਧਾ ਆਪਣੇ ਘਰ ਫਰੀਦਕੋਟ ਨੂੰ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਅੱਗ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ ਅਤੇ ਉਹਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਮੌਕੇ ਉੱਤੇ ਮੌਜੂਦ ਇਹਨਾਂ ਪਿੰਡ ਵਾਸੀਆਂ ਵੱਲੋਂ ਮਾਮਲੇ ਨੂੰ ਕੀ ਲੈ ਕੇ ਕੀ ਕੁਝ ਕਿਹਾ ਜਾ ਰਿਹਾ, ਸੁਣਦੇ ਹਾਂ।
ਕਿਹੜਾ ਇਲਾਕਾ ਹੈਗਾ?
ਨੂਰਪੁਰ ਸੇਠਾਂ, ਫਰੀਦਕੋਟ ਰੋਡ।
ਕੀ ਹੋਇਆ ਕੀ ਜੀ ਇੱਥੇ?
ਇਹ ਅੱਗ ਆਈ ਜੀ ਇੱਧਰੋਂ ਨੂਰਪੁਰ ਸੇਠਾਂ ਵੱਲੋਂ ਜੀ, ਤੇ ਸੜਕ ਪਾਰ ਕਰ ਗਈ ਜੀ, ਤੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ, ਨਾ ਕੋਈ ਐਂਬੂਲੈਂਸ, ਨਾ ਕੁਛ ਨਹੀਂ ਪਹੁੰਚਿਆ ਇੱਥੇ ਜੀ।
ਹੁਣ ਪਹੁੰਚੇ ਹੈ ਪ੍ਰਸ਼ਾਸਨ ਦੇ ਅਧਿਕਾਰੀ?
ਹਾਂਜੀ, ਪ੍ਰਸ਼ਾਸਨ ਹੁਣ ਆਏ ਜੀ, ਬਹੁਤ ਦੇਰ ਬਾਅਦ ਆਏ ਜੀ ਪ੍ਰਸ਼ਾਸਨ।
ਲੜਕੀ ਝੁਲਸ ਚੁੱਕੀ ਹੈ?
ਹਾਂਜੀ, ਲੜਕੀ ਝੁਲਸ ਖਤਮ।
ਕਿਵੇਂ ਝੁਲਸੇ ਇਹ?
ਇਹ ਅੱਗ ਦੀ ਲਪੇਟ 'ਚ ਆ ਗਿਆ ਜੀ।
ਇੱਥੇ ਵਾਵਰੋਲਾ ਆਇਆ ਸੀਗਾ?
ਵਾਵਰੋਲਾ ਉੱਡ ਕੇ ਜਿਵੇਂ ਗਾਂਹ ਨੂੰ ਕ੍ਰਾਸ ਕੀਤੀ ਅੱਗ, ਉਹ
ਤੇ ਕਾਫੀ ਜ਼ਿਆਦਾ ਅੱਗ ਸੀ?
ਕਾਫੀ ਬਹੁਤ ਨੁਕਸਾਨ ਹੋ ਗਿਆ ਜੀ।
ਕਿੰਨੇ ਏਕੜ ਜਿਹੜੀ ਹੋਊਗੀ ਇੱਥੇ ਜਿਹੜਾ ਨੁਕਸਾਨ ਹੋਇਆ ਹੋਊਗਾ?
ਨੁਕਸਾਨ ਸੈਂਕੜੇ ਏਕੜ ਹੋਏਗਾ ਜੀ, ਕੋਈ ਅੰਦਾਜ਼ਾ ਨਹੀਂ ਕਿੰਨਾ ਹੋਏਗਾ।
ਇਹ ਕਿਹੜਾ ਕਿਹੜਾ ਪਿੰਡ ਹੈਗਾ?
ਇਹ ਬਜੀਦਪੁਰ ਦਾ ਰਕਬਾ ਹੈ ਜੀ, ਨੂਰਪੁਰ ਸੇਠਾਂ ਦਾ ਰਕਬਾ ਜੀ। ਕੰਦੇ ਵਾਲੇ ਤੋਂ ਅੱਗ ਦੱਸਦੇ ਆਈ ਹੈ ਜੀ।
ਕਿੱਥੇ ਤੋਂ?
ਕੰਦੇ ਵਾਲੇ ਪਿੰਡ ਤੋਂ।
ਤਾਂ ਤੁਸੀਂ ਦੇਖ ਸਕਦੇ
ਤੁਹਾਡਾ ਤੇ ਜਿੱਦਾਂ ਹੁਣ ਇੱਕ ਬਰਨ ਕੇਸ ਆਇਆ ਸੀ, ਉਸ ਮਾਮਲੇ ਦੀ ਕੀ ਹੈ ਜੀ?
ਮੇਰਾ ਨਾਮ ਡਾਕਟਰ ਮਨਪ੍ਰੀਤ ਹੈ ਜੀ। ਬਰਨ ਕੇਸ ਆਇਆ ਸੀਗਾ, ਉਹਦੇ 90% ਬਰਨ ਹੈਗਾ ਸੀਗਾ। ਫਸਟ ਏਡ ਉਹਨੂੰ ਦੇਤੀ ਹੈ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਸੀ ਜਿਹੜਾ ਪੇਸ਼ੈਂਟ ਦਾ ਜੀ?
ਜਪਨੀਤ।
ਔਰ ਉਹਨੂੰ ਕਿੱਥੇ ਰੈਫਰ ਕੀਤਾ ਗਿਆ ਜੀ?
ਫਰੀਦਕੋਟ ਮੈਡੀਕਲ ਕਾਲਜ।
ਤੁਹਾਡੇ ਕੋਲ ਕਦੋਂ ਕੁ ਆਇਆ ਸੀ ਇਹ?
ਹੋ ਗਿਆ ਅੱਧਾ ਘੰਟਾ ਹੋ ਗਿਆ ਜੀ।
ਉਹਨਾਂ ਨੂੰ ਲੈ ਕੇ ਕੌਣ ਆਇਆ ਸੀ ਇੱਥੇ?
ਐਂਬੂਲੈਂਸ ਵਾਲੇ ਲੈ ਕੇ ਆਏ ਸੀਗੇ, 108 ਵਾਲੇ।
ਹਾਂਜੀ।
ਤੇ ਉਹੀ ਘਰ ਦੇ ਤਾਂ ਹੁਣ ਆਏ ਆ ਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਫਰੀਦਕੋਟ।
ਕੀ ਨਾਮ ਆ ਤੁਹਾਡਾ ਤੇ ਕਿਸ ਤਰ੍ਹਾਂ ਅੱਗ ਲੱਗੀ ਤੇ ਕਿੰਨੇ ਕੁ?
ਵੀਰੇ, ਮਨਪ੍ਰੀਤ ਨਾਮ ਮੇਰਾ ਤੇ ਨੂਰਪੁਰ ਵੱਲੋਂ ਅੱਗ ਆਈ ਹੈ, ਨੂਰਪੁਰ ਸੇਠਾਂ ਵੱਲੋਂ ਅੱਗ ਆਈ ਹੈ। ਅੱਗ ਬਹੁਤ ਜ਼ਿਆਦੀ ਸੀਗੀ। ਇਹ ਮੁੰਡੇ ਦੋ ਜਣੇ ਦੱਸੇ ਜਾਂਦੇ, ਉਹ ਆਪ ਹੀ ਮੁੰਡੇ ਦੇ ਮੂੰਹੋਂ ਦੱਸਿਆ ਕਿ ਅਸੀਂ ਦੋ ਜਣੇ ਆ ਤੇ ਕੁੜੀ ਉਹ ਕਹਿੰਦਾ ਮੇਰੀ ਭੈਣ ਦੱਸੀ ਉਹਨੇ ਕਿ ਮੇਰੀ ਭੈਣ ਨਾਲ ਆ, ਉਹ ਅੱਗ ਦੇ ਵਿੱਚ ਆ। ਮੁੰਡੇ ਨੂੰ ਤਾਂ ਅਸੀਂ ਐਂਬੂਲੈਂਸ ਤੇ ਪਹਿਲਾਂ ਛੱਡ ਕੇ, ਐਂਬੂਲੈਂਸ ਆ ਗਈ ਉਹਦੇ, ਅਸੀਂ ਐਂਬੂਲੈਂਸ ਤੇ ਮੁੰਡੇ ਨੂੰ ਭੇਜਤਾ ਹਸਪੀਟਲ। ਤੇ ਇਹ ਅੱਗ ਬੁਝਣ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇੱਥੇ ਕੁੜੀ ਵੀ ਨਾਲ ਡਿੱਗੀ ਪਈ ਆ, ਸੜ ਗਈ ਵਿੱਚ, ਸੜ ਕੇ ਮਰ ਗਈ ਆ।
ਕਿੰਨੀ ਕੁ ਉਮਰ ਹੋ ਗਈ ਕੁੜੀ ਦੀ?
ਇਹ ਨਹੀਂ ਵੀਰ ਜੀ ਪਤਾ ਆਪਾਂ ਨੂੰ ਕਿ ਉਮਰ ਕਿੰਨੀ ਹੈ ਜੀ।
ਟੋਟਲ ਕਿੰਨੇ ਜਣੇ ਸੜੇ ਇੱਥੇ?
ਹੁਣ ਇੱਕ ਜਣਾ ਦਾ ਆਹ ਪਿਆ, ਇੱਕ ਜਣਾ ਮੁੰਡਾ, ਦੋ ਜਣੇ ਤਕਰੀਬਨ ਹੈਗੇ ਜੀ।
ਠੀਕ, ਤੇ ਅੱਗ ਖੇਤਾਂ ਵਿੱਚ ਲੱਗੀ ਹੋਈ ਸੀ?
ਹਾਂ, ਪਿੱਛੋਂ ਖੇਤਾਂ 'ਚੋਂ ਆਈ ਹੈ ਜੀ ਅੱਗ, ਖੇਤਾਂ ਦੇ ਵਿੱਚੋਂ ਲੱਗਦੀ ਹੋਈ ਆਈ ਹੈ ਪਿੱਛੋਂ।
ਕਿੰਨੀ ਕੁ ਅੱਗ ਸੀਗੀ?
ਅੱਗ ਬਹੁਤ ਜ਼ਿਆਦੀ ਵੀਰ।
ਤੇ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ?
ਹਾਂਜੀ, ਆ ਗਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਜੀ।
ਹੁਣ ਕਾਬੂ ਪਾ ਲਿਆ ਅੱਗ ਤੇ?
ਹਾਂਜੀ, ਅੱਗ ਤਕਰੀਬਨ ਤੇ ਕਾਬੂ ਪੈ ਚੁੱਕਿਆ ਜੀ।
ਸਰ, ਇਹ
ਕਿ ਜਿੱਦਾਂ ਮੈਂ ਹੁਣੇ ਮੌਕੇ ਤੇ ਪਹੁੰਚਿਆ ਵਾਂ, ਕੋਈ ਹਨੇਰੀ 'ਚ ਆ ਰਹੀ ਸੀ, ਉਹਦੇ ਕਰਕੇ ਉਹਦੀ ਲਪੇਟ ਦੇ ਵਿੱਚ ਆ ਗਿਆ।
ਇਹ ਸਰ ਕਿਹੜਾ ਇਲਾਕਾ ਹੈ?
ਇਹ ਨੂਰਪੁਰ ਸੇਠਾਂ ਪਿੰਡ ਆ, ਫਿਰੋਜ਼ਪੁਰ ਦਾ ਏਰੀਆ ਹੈਗਾ।
ਇਹ ਸਰ ਕਿੰਨੀ ਏਕੜ ਨਾੜ ਜਿਹੜੀ ਆ ਉਹ ਸੜ ਗਈ ਹੈ?
ਨਹੀਂ, ਇਹਦੇ ਚ ਹੁਣ ਤੇ ਅਸੈਸਮੈਂਟ ਹੋਏਗੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਹੈਗੀ ਹੈ।
ਸਰ, ਹਲੇ ਵੀ ਅੱਗ ਜਿਹੜੀ ਆ ਉਹ ਲੱਗੀ ਆ ਔਰ ਫਾਇਰ ਬ੍ਰਿਗੇਡ ਪਹੁੰਚੀ ਇੱਥੇ ਬੁਝਾਉਣ ਵਾਸਤੇ?
ਨਹੀਂ, ਹਾਂ, ਬੁਝਾ ਰਹੀ ਹੈ, ਲੱਗੇ ਹੋਏ ਆ, ਬਸ ਉਹ ਦੇਖੋ ਬੁਝ ਗਈ ਹੁਣ, ਬੁਝਾ ਦਿੱਤੀ ਦੋ।
ਸਰ, ਇਸ ਅੱਗ ਦੇ ਵਿੱਚ ਜਿਹੜਾ ਇੱਥੇ ਦੱਸਿਆ ਜਿਹੜਾ ਵਾਰ ਆਇਆ ਸੀਗਾ ਤੇ ਉਹਦੇ ਵਿੱਚ ਝੁਲਸਿਆ
ਹਾਂ, ਬਾਬ ਰੋਲਾ ਆਇਆ ਸੀਗਾ ਕੋਈ ਇੱਥੇ ਦੱਸ ਰਿਹਾ, ਜਿਹਦਾ ਵੀਡੀਓ ਵੀ ਹੈਗੀ ਆ ਉਹਦੀ, ਤੇ ਉਹ ਪਿੱਛੋਂ ਘੁੰਮਦਾ ਆ ਰਿਹਾ ਸੀਗਾ, ਉਹਦੇ ਵਿੱਚ ਇਹ ਕਿਤੇ ਔਨ ਰੋਡ ਲੰਘ ਰਹੇ ਹੋਣਗੇ ਤੇ ਉਹਦੀ ਲਪੇਟ ਚ ਆ ਗਏ।
ਇਹ ਕਿੰਨੇ ਜਣੇ ਆਏ ਆ ਜੀ ਲਪੇਟ ਦੇ ਵਿੱਚ?
ਇਹ ਦੋ ਜਣੇ ਹੈਗੇ ਆ, ਇਹਦਾ ਦੱਸ ਰਹੇ ਆ, ਇਹਨਾਂ ਨੇ ਪੁਲਿਸ ਨੇ ਵੈਰੀਫਾਈ ਕੀਤਾ, ਬ੍ਰਦਰ ਸਿਸਟਰ ਹੈਗੇ ਸਰ।
ਤੇ ਇਹ ਡੈਥ ਕਿੰਦੀ ਹੋਈ ਹੈ ਸਰ?
ਡੈਥ ਨਹੀਂ, ਉਹਦੇ ਬ੍ਰਦਰ ਜਿਹੜਾ ਉਹ ਐਡਮਿਟ ਉਹਨੂੰ ਲੈ ਕੇ ਹੈਗੇ ਆ ਹਸਪੀਟਲ, ਉਹਨੂੰ ਐਡਮਿਟ ਕਰਵਾ ਦਿੱਤਾ।
ਪੂਰੀ ਤਰ੍ਹਾਂ ਝੁਲਸ ਗਈ ਹੈ?
ਹਾਂਜੀ, ਇਹ ਫਰੀਦਕੋਟ ਦੇ ਦੱਸ ਰਹੇ ਆ ਜੀ, ਪੁਲਿਸ ਦੀ ਸਟੇਟਮੈਂਟ ਦੇ ਮੁਤਾਬਕ ਫਰੀਦਕੋਟ ਤੋਂ ਹੈਗੇ ਆ।
ਤਾਂ ਹੁਣ ਸਰ ਸਾਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ?
ਬਿਲਕੁਲ ਬਿਲਕੁਲ, ਸਾਡੇ ਡੀਐਸਪੀ, ਮੈਂ ਐਸਡੀਐਮ ਫਿਰੋਜ਼ਪੁਰ ਆ ਤੇ ਬਾਕੀ ਸਾਡੇ ਡੀਐਸਪੀ ਤੁਸੀਂ ਦੇਖੋ ਇੱਥੇ ਆ ਗਏ ਤੇ ਤਹਿਸੀਲਦਾਰ ਇੱਥੇ ਆ ਗਿਆ। ਅਸੀਂ ਮੌਕੇ ਦੇ ਉੱਤੇ ਜਿਹੜਾ ਵਾ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।